ਵੀ ਸਾਡਾ ਖਾਣਾ ਪੀਣਾ ਕਿਹੋ ਜਿਹਾ, ਸਾਡਾ ਰਹਿਣ ਸਹਿਣ ਤੇ ਸਾਡਾ ਸਟ੍ਰੈਸ ਲੈਵਲ ਕੀ ਹੈ, ਅਸੀਂ ਦਿਮਾਗ ਤੇ ਬੋਝ ਕਿੰਨਾ ਕੁ ਦਿੰਦੇ ਹਾਂ, ਹਨਾ।
ਹੂੰ ਹੂੰ
ਮੇਨ ਤਾਂ ਸ਼ੁਰੂਆਤ ਹੁੰਦੀ ਹੈ ਆਪਣੇ ਖਾਣ ਪੀਣ ਤੋਂ ਹੀ ਆਪਾਂ ਕਰ ਲਿਓ। ਜਿਹੜਾ ਆਪਾਂ ਖਾਣਾ ਖਾਂਦੇ ਹਾਂ ਉਹ ਸਾਡੇ ਸਲਾਈਵੇ ਰਾਹੀਂ ਹੋ ਕੇ ਸਾਡੇ ਪੇਟ 'ਚ ਹੀ ਆਉਂਦਾ, ਜਿਹਨੂੰ ਆਮਾਸ਼ੀਆ ਕਹਿ ਦਿੰਦੇ। ਆਮਾਸ਼ੀਆ ਤੋਂ ਅੱਗੇ ਫਿਰ ਜਾਂਦਾ ਜੀ ਲੀਵਰ। ਲੀਵਰ ਦੇ ਉੱਤੋਂ ਫਿਰ ਸਾਡੇ ਆ ਸੱਤ ਧਾਤੂਆਂ ਬਣਦੀਆਂ। ਸੱਤ ਧਾਤੂਆਂ ਦੇ ਵਿੱਚ ਜਿਵੇਂ ਬਣਦਾ ਰਸ, ਰਕਤ, ਮੱਸਾ, ਮੇਦਾ, ਅਸਥੀ, ਮੱਜਾ ਤੇ ਸ਼ੁਕਰ। ਇਹ ਚੀਜ਼ਾਂ ਸਾਡਾ ਲੀਵਰ ਬਣਾਉਂਦਾ ਤੇ ਇੱਥੋਂ ਹੀ ਸਾਰਾ ਸਿਸਟਮ ਚੱਲਦਾ।
ਹੂੰ
ਜਿਵੇਂ ਆਪਣਾ ਮੇਨ ਇੰਜਨ ਕਹਿ ਲਓ ਲੀਵਰ ਨੂੰ।
ਹੂੰ
ਲੀਵਰ ਹੀ ਹਰੇਕ ਚੀਜ਼ ਦੀ ਸ਼ੁਰੂਆਤ ਲੀਵਰ ਤੋਂ ਹੀ ਹੁੰਦੀ ਹੈ, ਚਾਹੇ ਤੁਹਾਨੂੰ ਉਹ ਸ਼ੂਗਰ ਹੈ, ਚਾਹੇ ਤੁਹਾਨੂੰ ਪੇਟ ਦਾ ਕੋਈ ਰੋਗ ਹੈ, ਲੀਵਰ ਕਰਕੇ ਹੀ ਹਰੇਕ ਚੀਜ਼ ਦੀ ਸ਼ੁਰੂਆਤ ਹੋਣੀ ਹੈ ਜੀ।
ਠੀਕ ਹੈ।
ਅਗਰ ਜਿਵੇਂ ਮੈਡਮ ਕਹਿੰਦੇ ਉਹਨੇ ਲੀਵਰ ਫਿਟ ਤਾਂ ਲਾਈਫ ਸੁਪਰ ਹਿੱਟ। ਜਿਹੜੀ ਆਪਾਂ ਤੁਸੀਂ ਗੱਲ ਕਰ ਰਹੇ ਹੋ ਮੈਨ ਪਾਵਰ ਦੀ, ਹੈ ਨਾ, ਇਹਦੇ 'ਚ ਪੰਜਾਹ ਪਰਸੈਂਟ ਤਾਂ ਤੁਹਾਡਾ ਦਿਮਾਗ ਕੰਮ ਕਰਦਾ ਹੈ ਨਾ।
ਹੂੰ ਹੂੰ ਠੀਕ ਹੈ।
ਅਗਰ ਦਿਮਾਗ ਤੁਹਾਡਾ ਸਹੀ ਹੈ, ਕੰਮ ਕਰਦਾ ਪ੍ਰੋਪਰ, ਤੁਸੀਂ ਫਿੱਟ ਹੋ, ਹਨਾ, ਤਾਂ ਇਸ ਦੇ ਵਿੱਚ ਪੰਜਾਹ ਪਰਸੈਂਟ ਤਾਂ ਦਿਮਾਗ ਦਾ ਰੋਲ ਹੈ, ਪੰਜਾਹ ਪਰਸੈਂਟ ਫਿਰ ਮੈਡੀਸਨ ਕੰਮ ਕਰਦੀ ਹੈ, ਹਨਾ।
ਹੂੰ ਓਕੇ।
ਤੇ ਮੈਡੀਸਨ ਜਿਹੜੀ ਅੱਜ ਕੱਲ੍ਹ ਡਰ ਦਾ ਖੇਲ ਹੈ ਮੇਨ, ਡਰਾ ਕੇ ਪੈਸੇ ਲਏ ਜਾਂਦੇ ਆ ਮਰੀਜ਼ ਤੋਂ, ਹਨਾ, ਵੀ ਤੈਨੂੰ ਐਂ ਹੋ ਗਿਆ, ਫਲਾਨਾ ਹੋ ਗਿਆ, ਤੇ ਤੂੰ ਤਾਂ ਐਂ ਨਹੀਂ ਹੋਣਾ, ਹਨਾ।
ਹੂੰ
ਤੇ ਗੱਲ ਐਡੀ ਹੁੰਦੀ ਨਹੀਂ ਜਿੱਡੀ ਕੀ ਬਣਾ ਕੇ ਪੇਸ਼ ਕਰ ਦਿੱਤੀ ਜਾਂਦੀ ਹੈ, ਤੇ ਮਾਈਨਰ ਜੀ ਗੱਲ ਹੁੰਦੀ ਹੈ।
ਓਕੇ।
ਕਈ ਵਾਰ ਤਾਂ ਕਈ ਵਾਰ ਸਾਡੇ ਕੋਲ ਆਉਂਦੇ ਪੇਸ਼ੈਂਟ, ਉਹ ਕਾਉਂਸਲਿੰਗ ਨਾਲ ਹੀ ਠੀਕ ਹੋ ਜਾਂਦੇ ਆ।
ਹੂੰ
ਸਮਝਾਈਦਾ ਉਹਨੂੰ ਵੀ ਐਡੀ ਗੱਲ ਨਹੀਂ ਹੈਗੀ, ਤੈਨੂੰ ਦਵਾਈ ਦੀ ਲੋੜ ਨਹੀਂ ਹੈਗੀ, ਥੋੜ੍ਹਾ ਜਿਹਾ ਦਿਮਾਗ ਨੂੰ ਆਪਣੇ ਨੂੰ ਸਟ੍ਰੈਸ ਤੋਂ ਰਹਿਤ ਕਰ, ਠੰਡਾ ਕਰ, ਤੇ ਐਡੀ ਗੱਲ ਹੈ ਯਾਰ, ਉਹ ਵਾਕਈ ਹੁੰਦੀ ਵੀ ਨਹੀਂ।
ਹੂੰ
ਉਹ ਜਿਵੇਂ ਕਹਿੰਦੇ ਨਾ ਗੁਰਬਾਣੀ 'ਚ ਮਨ ਜੀਤੈ ਜਗ ਜੀਤ, ਉਹ ਜਦੋਂ ਮਨ ਨੂੰ ਠੀਕ ਕਰ ਲੈਂਦਾ ਆਪਣਾ ਤਾਂ ਉਹਨੂੰ ਬਹੁਤ ਜ਼ਿਆਦਾ ਰਾਹਤ ਮਿਲਦੀ ਹੈ ਤੇ ਉਹ ਲੱਗਦਾ ਹੀ ਨਹੀਂ ਉਹਨੂੰ ਕਦੇ ਵੀ ਮੈਨੂੰ ਕਦੇ ਮੈਨ ਪਾਵਰ ਜਾਂ ਮਰਦਾਨਾ ਕਮਜ਼ੋਰੀ ਆਈ ਵੀ ਸੀਗੀ।
ਹੂੰ
ਦੇਖੋ, ਬੈਸਟ ਟਾਈਮਿੰਗ ਤਾਂ ਹਾਰਡਲੀ ਪੰਜ ਚਾਰ ਮਿੰਟ ਹੁੰਦੀ ਹੈ ਨਾ। ਕਹਿਣ ਨੂੰ ਪਿਆ ਕੋਈ ਕਹੀ ਜਾਵੇ ਵੀ ਘੰਟਾ, ਦੋ ਘੰਟਾ, ਅੱਧਾ ਘੰਟਾ, ਹਨਾ, ਐਕਣ ਕੁਛ ਨਹੀਂ ਹੁੰਦਾ।
ਹੂੰ
ਨਾ ਤਾਂ ਕੋਈ ਦਵਾਈ ਅੱਜ ਤੱਕ ਇਹੋ ਜਿਹੀ ਬਣੀ ਹੈ ਜਿਹੜੀ ਤੁਹਾਡੀ ਕੋਈ ਇੰਦਰੀ ਦਾ ਸਾਈਜ਼ ਵਧਾ ਸਕੇ ਜਾਂ ਘਟਾ ਸਕੇ, ਹਨਾ।
ਹੂੰ ਠੀਕ ਹੈ।
ਜੋ ਕੁਦਰਤ ਨੇ ਜਿਵੇਂ ਬਣਾਤਾ ਉਵੇਂ ਹੀ ਰਹਿਣਾ, ਤੇ ਉਹਦਾ ਸਮੇਂ ਸਿਰ ਇਲਾਜ ਕਰਨਾ ਬਹੁਤ ਜ਼ਰੂਰੀ ਹੈ ਜੀ। ਤੇ ਅਸੀਂ ਸਪੈਸ਼ਲ
ਉਹ ਕਾਰਨ ਕੀ ਹੁੰਦਾ ਜੀ ਉਹਦਾ? ਵੀਕਨੈਸ ਹੀ ਹੈ?
ਵੀਕਨੈਸ ਦੇ ਕਾਰਨ ਹੈ ਜੀ ਉਹਦਾ ਸੌ ਪਰਸੈਂਟ, ਸੌ ਪਰਸੈਂਟ ਜੀ ਬਿਲਕੁਲ।
ਠੀਕ ਕੀਤੀ ਜਾ ਸਕਦੀ ਹੈ ਘਰ 'ਚ? ਘਰ ਦੇ ਵਿੱਚ ਹੀ
ਦੇਖੋ, ਘਰ ਦੇ ਤਾਂ ਤੁਹਾਨੂੰ ਮੈਂ ਸੌਖੇ ਤਰੀਕੇ ਦੱਸ ਦਿੰਦਾ।
ਹੂੰ
ਸਭ ਤੋਂ ਪਹਿਲਾਂ ਤੁਸੀਂ ਮਜ਼ਾਕ ਸਮਝੋਗੇ, ਖਾਣਾ ਖਾਂਦੀ ਸਾਰ ਜਦੋਂ ਤੁਸੀਂ ਖਾਣਾ ਖਾ ਲਿਆ, ਨਾਲ ਦੀ ਨਾਲ ਪਿਸ਼ਾਬ ਕਰਨ ਜਾਓ।
ਹੂੰ ਓਕੇ।
ਨੰਬਰ ਦੋ, ਜਦੋਂ ਵੀ ਤੁਸੀਂ ਪਿਸ਼ਾਬ ਕਰਨਾ ਹੈ ਤਾਂ ਤੁਸੀਂ ਖੜ੍ਹ ਕੇ ਪਿਸ਼ਾਬ ਨਾ ਕਰੋ, ਬੈਠ ਕੇ ਪੈਰਾਂ ਭਰ ਪਿਸ਼ਾਬ ਕਰੋ, ਤਾਂ ਕਿ ਤੁਹਾਡਾ ਜਿਹੜਾ ਬਲੈਡਰ ਹੈ ਪਿਸ਼ਾਬ ਵਾਲਾ, ਉਹ ਚੰਗੀ ਤਰ੍ਹਾਂ ਖਾਲੀ ਹੋ ਸਕੇ।
ਠੀਕ ਹੈ। ਠੀਕ ਹੂੰ ਹੂੰ ਠੀਕ ਹੈ।
ਜਦੋਂ ਖਾਲੀ ਹੋ ਜਾਊਗਾ ਤਾਂ ਅੰਦਰ ਪਿਸ਼ਾਬ ਨਹੀਂ ਰਹੂਗਾ, ਇਨਫੈਕਸ਼ਨ ਨਹੀਂ ਹੋਊਗੀ, ਤੁਹਾਡੀ ਇੰਦਰੀ ਦੇ ਉੱਤੇ ਪਿਸ਼ਾਬ ਦੇ ਦਾਗ ਨਹੀਂ ਰਹਿਣਗੇ ਤੇ ਸਮੈਲ ਨਹੀਂ ਆਊ।
ਠੀਕ ਹੈ।
ਜਦੋਂ ਤੁਹਾਡਾ ਅੰਦਰੋਂ ਸਾਫ਼ ਹੈ ਹੋ ਗਿਆ ਸਾਰਾ ਕੁਝ, ਖਾਣਾ ਖਾਣ ਤੋਂ ਬਾਅਦ ਤੁਸੀਂ ਪਿਸ਼ਾਬ ਕਰਦੇ ਹੋ, ਤੁਹਾਡੇ ਅੰਦਰ ਉਹਨੂੰ ਸਾਹ ਮਿਲਦਾ ਅੰਦਰਲੇ ਸਿਸਟਮ ਨੂੰ, ਤਾਂ ਮਰਦਾਨਾ ਕਮਜ਼ੋਰੀ ਆਉਂਦੀ ਉਹ ਨਹੀਂ ਹੈਗੀ ਬਹੁਤ ਹੱਦ ਤੱਕ।
ਹੂੰ
ਤਾਂ ਆਮ ਕਮਿਊਨਿਟੀ ਦੇ ਮੁਕਾਬਲੇ ਜਿਹੜੀ ਮੁਸਲਿਮ ਕਮਿਊਨਿਟੀ ਆ ਉਹਨੂੰ ਬਹੁਤ ਘੱਟ ਪ੍ਰੋਬਲਮ ਆਉਂਦੀ ਹੈ ਮਰਦਾਨਾ ਕਮਜ਼ੋਰੀ ਜਾਂ ਇਹ ਜਿਹੜੀ ਤੁਸੀਂ ਵਾਈਟ ਪਾਣੀ ਦੀ ਗੱਲ ਕਰ ਰਹੇ ਹੋ, ਕਾਰਨ ਇਹੀ ਹੈ ਵੀ ਬਹਿ ਕੇ ਪਿਸ਼ਾਬ ਕਰਦੇ ਆ।
ਠੀਕ ਹੈ। ਓਕੇ।
ਤੇ ਮੈਨੂੰ ਕਹਿਣ ਦੇ ਵਿੱਚ ਕੋਈ ਸੰਕੋਚ ਨਹੀਂ, ਚਾਰ ਚਾਰ ਵਿਆਹ ਵੀ ਕਰਾਉਂਦੇ ਆ ਉਹ, ਤੇ ਚਾਰਾਂ ਨੂੰ ਉਹ ਸੰਤੁਸ਼ਟ ਵੀ ਕਰਦੇ ਆ, ਹਨਾ।
ਹੂੰ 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 ਹੂੰ
ਤੇ ਸਭ ਤੋਂ ਵੱਡਾ ਕਾਰਨ ਹੈ ਬਹਿ ਕੇ ਪਿਸ਼ਾਬ ਕਰਨ ਦਾ। ਲੇਡੀਜ਼ 'ਚ ਹੀ ਪ੍ਰੋਬਲਮ ਆ ਜਾਂਦੀ ਹੈ, ਹਨਾ।
ਹੂੰ
ਕਈ ਬੰਦੇ ਸਾਡੇ ਕੋਲ ਆ ਕੇ ਗੱਲ ਕਰਦੇ ਆ ਵੀ ਸਾਡੀ ਲੇਡੀਜ਼ ਨੂੰ ਪ੍ਰੋਬਲਮ ਹੈ, ਹਨਾ, ਉਹ ਮਤਲਬ ਨਹੀਂ ਉਹਨਾਂ ਦਾ ਮੂਡ ਹੁੰਦਾ, ਹਨਾ, ਇਸ ਪਾਸੇ ਆਉਣ ਨੂੰ।
ਹੂੰ
ਤਾਂ ਉਹਨਾਂ ਦੇ ਵਿੱਚ ਵੀ ਜਿੱਕਣ ਮੈਂਸ ਨੂੰ ਵੀਕਨੈਸ ਦੀ ਪ੍ਰੋਬਲਮ ਆਉਂਦੀ ਹੈ, ਸੇਮ ਲੇਡੀਜ਼ ਨੂੰ ਵੀ ਇਹ ਪ੍ਰੋਬਲਮ ਆਉਂਦੀ ਹੈ। ਇਹਦੇ 'ਚੋਂ ਕਈ ਨੁਸਖੇ ਤਾਂ ਇਹੋ ਜਿਹੇ ਆ ਜਿਹੜੇ ਅਸੀਂ ਲੇਡੀਜ਼ ਨੂੰ ਦਿੰਦੇ ਆ ਤਾਂ ਕਿ ਉਹਨਾਂ ਦਾ ਮਤਲਬ ਵੀ ਆਪਣੇ ਹਸਬੈਂਡ ਪ੍ਰਤੀ ਪਹਿਲਾਂ ਵਰਗਾ ਮੋਹ ਬਣਿਆ ਰਹੇ ਜੀ।
ਓਕੇ, ਮਤਲਬ ਰੁਚੀ ਪੈਦਾ ਹੋਵੇ।
ਗੁਰਬਾਣੀ 'ਚ ਇੱਕ ਤੁਕ ਆਉਂਦੀ ਹੈ ਫਰੂਕੀ ਸਾਹਿਬ, ਘਰ ਕੀ ਨਾਰ ਬਹੁਤ ਹਿਤ ਜਾਸਿਓ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸਤ ਜੀ ਹੈ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ।
ਹੂੰ। ਕੀ ਬਾਤ।
ਉਹਦਾ ਮਤਲਬ ਇਹ ਹੈ ਵੀ ਜਿਹੜੀ ਔਰਤ ਨੇ ਸਾਰੀ ਉਮਰ ਆਪਣੇ ਹਸਬੈਂਡ ਨਾਲ ਕੱਢੀ ਹੁੰਦੀ ਹੈ ਜਾਂ ਹਾਸੀ ਖੁਸ਼ੀ ਜੀਵਨ ਕੱਢਿਆ ਹੁੰਦਾ, ਜਦੋਂ ਉਹ ਡੈਥ ਹੋ ਜਾਂਦੀ ਹੈ, ਮਰ ਜਾਂਦਾ, ਤਾਂ ਕਮਰੇ 'ਚ ਪਿਆ ਮਰਿਆ ਪਿਆ ਬੰਦਾ ਉਹਨੂੰ ਭੂਤ ਲੱਗੀ ਜਾਂਦਾ।
ਹੂੰ
ਹਾਲਾਂਕਿ ਆਪਣਾ ਹਸਬੈਂਡ ਹੀ ਹੁੰਦਾ ਜਿਹਨੇ ਸਾਰੀ ਉਮਰ ਕੱਢੀ ਹੁੰਦੀ ਹੈ।
ਹੂੰ ਹੂੰ
ਇਹੀ ਸੇਮ ਸਿਚੁਏਸ਼ਨ ਉਦੋਂ ਆਉਂਦੀ ਹੈ ਜਦੋਂ ਬੰਦੇ ਦੇ ਵਿੱਚ ਵੀਕਨੈਸ ਮੈਨ ਪਾਵਰ ਆ ਜਾਂਦੀ ਹੈ, ਤਾਂ ਫਿਰ ਉਹ ਬੰਦਾ ਜਿਉਂਦਾ ਜਾਗਦਾ ਭੂਤ ਲੱਗਦਾ ਲੇਡੀਜ਼ ਨੂੰ। ਖਾਸ ਕਰਕੇ ਬਹੁਤ ਔਖੀ ਸਥਿਤੀ ਹੋ ਜਾਂਦੀ ਹੈ ਲੇਡੀਜ਼ ਲਈ ਵੀ, ਨਾ ਤਾਂ ਉਹ ਦੱਸ ਸਕਦੀ ਹੈ ਕਿਸੇ ਨੂੰ, ਨਾ ਕਿਸੇ ਨਾਲ ਸ਼ੇਅਰ ਕਰ ਸਕਦੀ ਹੈ, ਹਨਾ।
ਓਕੇ। ਹੂੰ ਹੂੰ
ਤੇ ਉੱਥੇ ਜਾ ਕੇ ਫਿਰ ਬੜੀ ਕ੍ਰਿਟੀਕਲ ਸਿਚੁਏਸ਼ਨ ਆਉਂਦੀ ਹੈ, ਬੰਦਾ ਤਾਂ ਕਈ ਵਾਰ ਪੈਗ ਲਾ ਕੇ ਸੌਂ ਜਾਂਦਾ।
ਹੂੰ
ਤੇ ਲੇਡੀਜ਼ ਸਾਡੇ ਕੋਲ ਕਈ ਵਾਰ ਫੋਨ ਆਉਂਦੇ ਆ, ਹਨਾ, ਵੀ ਕਿਵੇਂ ਫਿਰ ਉਹ ਆਪਦਾ ਆਪ ਉਹ ਦੁਬਾਰਾ ਠੀਕ ਕਰਦੇ ਆ ਸਿਸਟਮ ਨੂੰ ਆਪਣੇ ਨੂੰ, ਹਨਾ ਜੀ।
ਹੂੰ ਹੂੰ ਹੂੰ
ਦੇਖੋ, ਵੈਸੇ ਤਾਂ ਡਿਪੈਂਡ ਕਰਦਾ, ਹਰੇਕ ਬੰਦੇ ਦੀ ਬਾਡੀ ਅਲੱਗ-ਅਲੱਗ ਹੈ, ਹਰੇਕ ਬੰਦੇ ਦਾ ਇੰਟਰਨਲ ਸਿਸਟਮ ਅਲੱਗ-ਅਲੱਗ ਹੈ।
ਹੂੰ
ਕਈ ਬੰਦੇ ਤਾਂ ਵੀਹ ਦਿਨ 'ਚ ਬਿਲਕੁਲ ਠੀਕ ਹੋ ਜਾਂਦੇ ਆ, ਕਈਆਂ ਨੂੰ ਡੇਢ ਮਹੀਨੇ ਦੋ ਮਹੀਨੇ ਵੀ ਲੱਗ ਜਾਂਦੇ ਆ, ਹਨਾ।
ਓਕੇ।
ਬਸ ਡੇਢ ਦੋ ਮਹੀਨੇ ਹੀ ਵੱਧ ਤੋਂ ਵੱਧ ਲੱਗਦਾ, ਬੰਦਾ ਬਿਲਕੁਲ ਫਿੱਟ ਹੋ ਜਾਂਦਾ ਪਹਿਲਾਂ ਵਾਂਗੂ, ਜਿਵੇਂ ਪਹਿਲਾਂ ਵਾਂਗੂ ਸਰੀਰ ਸੀ ਉਹਦਾ ਅਠਾਰਾਂ ਉੱਨੀ ਸਾਲ ਵੀਹ ਸਾਲ ਦਾ, ਜਿਵੇਂ ਉਹ ਯੰਗ ਏਜ 'ਚ ਹੁੰਦਾ ਤਾਂ ਉਸ ਏਜ 'ਚ ਪਹੁੰਚ ਜਾਂਦਾ।
ਹੂੰ
ਪਰ ਉਹਦੇ ਲਈ ਥੋੜ੍ਹਾ ਜਿਹਾ ਉਹਨੂੰ ਪਰਹੇਜ਼ ਰੱਖਣੇ ਪੈਂਦੇ ਆ ਜਿਹੜੇ ਅਸੀਂ ਦੱਸਦੇ ਹਾਂ, ਤੇ ਦਵਾਈ ਟਾਈਮ ਨਾਲ ਖਾਣੀ ਪੈਂਦੀ। ਯਸ, ਬਿਲਕੁਲ ਲਊਗਾ ਜੀ।
<laughs>
ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ ਤਰਵੰਜਾ ਸਾਲ ਦਾ ਹੈ ਜੀ, ਪਰ ਮੈਂ ਆਯੁਰਵੇਦ ਨਾਲ ਹੀ ਜ਼ਰੂਰ ਜੁੜਿਆ ਰਿਹਾ ਸ਼ੁਰੂ ਤੋਂ ਹੀ, ਤੇ ਹੁਣ ਵੀ ਆਯੁਰਵੈਦਿਕ ਨੁਸਖੇ ਹੀ ਯੂਜ਼ ਕਰਦਾ।
ਅੱਛਾ। ਹੂੰ ਹੂੰ
ਤੇ ਇਹਦੇ ਨਾਲ ਤੁਹਾਨੂੰ ਵਾਕਈ ਹੀ ਅੰਦਰੋਂ ਤਾਂ ਤੁਸੀਂ ਹੁੰਦੇ ਹੀ ਹੋ, ਬਾਹਰੋਂ ਵੀ ਬੰਦਾ ਖੁਸ਼ ਰਹਿੰਦਾ। ਇੱਕ ਤੰਦਰੁਸਤ ਸਰੀਰ ਦੇ ਵਿੱਚ ਹੀ ਤੰਦਰੁਸਤ ਮਨ ਹੈ।
ਜੀ।
ਜੇ ਤੁਹਾਡਾ ਸਰੀਰ ਤੰਦਰੁਸਤ ਹੈ, ਤੁਹਾਡਾ ਮਨ ਆਪਣੇ ਆਪ ਠੀਕ ਹੈ, ਤੁਹਾਡਾ ਕੰਮ ਕਰਨ ਨੂੰ ਵੀ ਮਨ ਕਰੂਗਾ, ਤੁਹਾਡਾ ਹੱਸਣ ਖੇਡਣ ਕੁੱਦਣ ਨੂੰ ਵੀ ਜੀਅ ਕਰੂਗਾ। ਨਹੀਂ ਤਾਂ ਘਰ ਵਿੱਚ ਬੱਚਾ ਕਿਲਕਾਰੀ ਮਾਰਦਾ ਬੰਦਾ ਵੈਸੇ ਹੀ ਅੱਜ ਕੱਲ੍ਹ ਖਿਝਿਆ ਪਿਆ ਹੁੰਦਾ, ਹੈ ਨਾ।
ਹੂੰ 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 ਹੂੰ
ਤਾਂ ਇਹ ਸਾਰੀਆਂ ਸਮੱਸਿਆ ਸਾਡੇ ਕਿਤੇ ਨਾ ਕਿਤੇ ਸਾਡੀ ਜਿਹੜੀ ਮੈਨ ਪਾਵਰ ਹੈ ਜਾਂ ਮਰਦਾਨਾ ਸ਼ਕਤੀ ਹੈ ਉਹਨੂੰ ਪ੍ਰਭਾਵਿਤ ਕਰਦੀ ਹੈ ਸਟ੍ਰੈਸ। ਹੁਣ ਜਿੰਮ 'ਚ ਮੈਨੂੰ ਕਈ ਮੁੰਡੇ ਮਿਲਦੇ ਆ, ਹਨਾ, ਉਹਨਾਂ ਦੀ ਬਾਡੀ ਬਹੁਤ ਫਿੱਟ ਹੁੰਦੀ ਆ, ਬਹੁਤ ਜ਼ਿਆਦਾ ਉਹ ਦੇਖਣ ਨੂੰ ਹੈਂਡਸਮ ਤੇ ਬੜੀ ਸਟਰੋਂਗ ਬਾਡੀ ਹੁੰਦੀ ਆ ਉਹਦੀ, ਸਿਕਸ ਪੈਕ, ਮੁੱਛਾਂ ਵੀ ਉਹਨਾਂ ਦੀਆਂ ਤਾਂ ਨੂੰ ਹੁੰਦੀਆਂ, ਹਨਾ ਪੂਰਾ।
ਸਿਕਸ ਪੈਕ ਐਬਸ ਵਾਲੇ। <laughs> ਹੂੰ
ਪਰ ਇਹ ਸਿਰਫ ਦਿਖਾਵਾ ਹੈ, ਉਹ ਦੇਖਣ ਨੂੰ ਲੱਗਦੇ ਆ ਵੀ ਸੌਰੀ ਟੂ ਸੇ ਵੀ ਮਰਦ ਹੈ ਜਾਂ ਬੰਦਾ ਪੂਰਾ ਬਾਡੀ ਤੇ ਜਾਂ ਉਹਦੇ ਮੁੱਛਾਂ ਦੇਖ ਕੇ ਜਾਂ ਉਹਦਾ ਦੇਖ ਕੇ, ਪਰ ਜਦੋਂ ਜਿੰਮ 'ਚ ਮਿਲਦੇ ਆ, ਗੱਲਾਂ ਕਰਦੇ ਆ ਅੰਦਰੋਂ, ਹਨਾ, ਤਾਂ ਉਹ ਅੰਦਰੋਂ ਬਹੁਤ ਕਈ ਮੁੰਡੇ ਤਾਂ ਵੀਕ ਹੁੰਦੇ ਆ।
ਹੂੰ ਓਕੇ।
ਤੇ ਸਾਡੀ ਇਕੱਲੀ ਬਾਡੀ ਨੇ ਵੀ ਕੁਝ ਨਹੀਂ ਕਰਨਾ, ਸਾਨੂੰ ਅੰਦਰੋਂ ਵੀ ਤਾਕਤਵਰ ਹੋਣਾ ਪੈਣਾ, ਜੋ ਕਿ ਸਿਰਫ ਤੇ ਸਿਰਫ ਮੇਰੇ ਖਿਆਲ ਦੇ ਵਿੱਚ ਆਯੁਰਵੇਦ 'ਚ ਹੀ ਸੰਭਵ ਹੈ। ਜੋ ਜੜੀਆਂ ਬੂਟੀਆਂ ਹਜ਼ਾਰਾਂ ਸਾਲਾਂ ਤੋਂ ਚੱਲੀਆਂ ਆ ਰਹੀਆਂ, ਉਹਨਾਂ ਨੂੰ ਸਹੀ ਤਰੀਕੇ ਨਾਲ ਅਗਰ ਅਗਰ ਕੋਈ ਬਣਾਵੇ ਜਾਂ ਜਿਹੜੀਆਂ ਭਸਮਾਂ ਸਹੀ ਤਰੀਕੇ ਨਾਲ ਬੰਦੇ ਨੂੰ ਪਾ ਕੇ ਦਵੇ, ਤਾਂ ਸੌ ਪਰਸੈਂਟ ਬੰਦਾ ਯੰਗ ਰਹੂਗਾ, ਅੰਦਰੋਂ ਵੀ ਤੇ ਬਾਹਰੋਂ ਵੀ।
ਹੂੰ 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 ਹੂੰ
ਉਹਦੇ ਲਈ ਸਰ ਸਾਡਾ ਮੋਬਾਈਲ ਨੰਬਰ ਤੁਹਾਡੇ ਸਕਰੀਨ ਤੇ ਫਲੈਸ਼ ਹੋ ਰਿਹਾ।
ਠੀਕ ਹੈ।
ਬਾਕੀ ਸਾਡਾ ਲੁਧਿਆਣਾ ਟੂ ਚੰਡੀਗੜ੍ਹ ਹਾਈਵੇ ਹੈ, ਨੈਸ਼ਨਲ ਹਾਈਵੇ ਹੈ, ਪਿੰਡ ਖੰਟ ਹੈ ਸਾਡਾ ਬੱਬੂ ਮਾਨ ਵਾਲਾ, ਨੇੜੇ ਮੋਰਿੰਡਾ ਹੈ ਜੀ।
ਹੂੰ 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 ਠੀਕ ਹੈ।
ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਰ ਸਾਤੋਂ ਕੋਈ ਬਾਹਰੋਂ ਵੀ ਦਵਾਈ ਮੰਗਾਉਂਦਾ ਤਾਂ ਅਸੀਂ ਪਹਿਲਾਂ ਉਹਨੂੰ ਪੁੱਛਦੇ ਹਾਂ, ਭਾਈ ਵਾਤ ਪਿੱਤ ਕਫ ਦੇ ਵਿੱਚੋਂ ਤੁਹਾਨੂੰ ਕੀ ਸਮੱਸਿਆ ਹੈ, ਤੁਹਾਨੂੰ ਭੁੱਖ ਠੀਕ ਲੱਗਦੀ ਹੈ?
ਹੂੰ
ਹੁਣ ਕਈ ਬੰਦੇ ਕਹਿੰਦੇ ਭੁੱਖ ਨਹੀਂ ਠੀਕ ਲੱਗਦੀ, ਪਿਸ਼ਾਬ ਲੱਗ ਕੇ ਆਉਂਦਾ, ਫਿਰ ਉੱਥੇ ਪਤਾ ਲੱਗ ਜਾਂਦਾ ਵੀ ਪਿੱਤ ਰੋਗ ਹੈ ਇਹਨੂੰ, ਹਨਾ।
ਠੀਕ ਹੈ।
ਫਿਰ ਅਸੀਂ ਉਹ ਹਿਸਾਬ ਨਾਲ ਉਹਨੂੰ ਮੈਡੀਸਨ ਬਣਾ ਕੇ ਦਿੰਦੇ ਹਾਂ ਤਾਕਤ ਵਾਲੀ, ਹਨਾ।
ਓਕੇ ਓਕੇ ਓਕੇ
ਜੇ ਕਫ ਰੋਗ ਦੇ ਵਿੱਚ ਹੈ ਤਾਂ ਉਹਨੂੰ ਉਹ ਹਿਸਾਬ ਨਾਲ ਬਣਾ ਕੇ ਦੇਈਦੀ ਹੈ ਮੈਡੀਸਨ।
ਠੀਕ ਹੈ।
ਜਾਂ ਜਿਹੜਾ ਬੰਦਾ ਸਾਡੇ ਕੋਲ ਲੈਣ ਆਉਂਦਾ, ਫਿਰ ਉਹ ਨਬਜ਼ ਦੇਖ ਕੇ ਪਤਾ ਲੱਗ ਜਾਂਦਾ ਸਾਨੂੰ ਵਾਤ ਪਿੱਤ ਕਫ ਦਾ, ਫਿਰ ਉਹ ਹਿਸਾਬ ਨਾਲ ਅਸੀਂ ਹਰੇਕ ਬੰਦੇ ਦੀ ਅਲੱਗ-ਅਲੱਗ ਤਸਵੀਰ ਹੈ, ਅਲੱਗ-ਅਲੱਗ ਤਸਵੀਰ ਦੇ ਹਿਸਾਬ ਨਾਲ ਹੀ ਅਸੀਂ ਮੈਡੀਸਨ ਤਿਆਰ ਕਰਕੇ ਦਿੰਦੇ ਹਾਂ ਜੀ। ਬਿਲਕੁਲ ਕਰ ਸਕਦੇ ਹਾਂ, ਮੈਡਮ ਨਾਲੇ ਹੁੰਦੇ ਆ ਜੀ ਸਾਡੇ ਕਲੀਨਿਕ ਦੇ ਵਿੱਚ, ਤੇ ਕਰਦੀਆਂ ਵੀ ਲੇਡੀਜ਼, ਹਨਾ।
ਹੂੰ ਹੂੰ
ਜੇ ਕਿਸੇ ਨੇ ਇਹੋ ਜਿਹੀ ਗੱਲ ਕਰਨੀ ਹੁੰਦੀ ਹੈ ਤਾਂ ਉਹ ਕਹਿ ਦਿੰਦੇ ਵੀ ਸਪੈਸ਼ਲ ਅਸੀਂ ਮੈਡਮ ਨਾਲ ਗੱਲ ਕਰਨੀ ਹੈ, ਜਾਂ ਇੱਥੇ ਆ ਕੇ ਵੀ ਸਾਈਡ ਤੇ ਪਰਸਨਲ ਸਾਡੇ ਆਫਿਸ ਦੇ ਵਿੱਚ ਬੈਠ ਕੇ ਮੈਡਮ ਨਾਲ ਗੱਲ ਕਰਕੇ ਗੱਲ ਕਰ ਸਕਦੇ ਹਾਂ। ਤਾਂ ਮੇਰੀ ਸਭ ਨੂੰ ਇਹੀ ਬੇਨਤੀ ਹੈ ਵੀ ਅੱਗੇ ਅੱਗੇ ਜ਼ਮਾਨਾ ਬਹੁਤ ਫਾਰਵਰਡ ਹੋ ਰਿਹਾ, ਸੰਗਣ ਸ਼ਰਮਾਉਣੇ ਵਾਲਾ ਜ਼ਮਾਨਾ ਲੰਘ ਚੁੱਕਿਆ।
ਹੂੰ ਹੂੰ
ਜੋ ਵੀ ਗੱਲ ਹੈ ਮੇਰੇ ਨਾਲ ਨਹੀਂ ਜਾਂ ਕਿਸੇ ਵੀ ਡਾਕਟਰ ਨਾਲ, ਵੈਦ ਨਾਲ ਤੁਸੀਂ ਖੁੱਲ੍ਹ ਕੇ ਗੱਲ ਕਰੋ।
ਹੂੰ
ਸੰਗਣੇ ਸ਼ਰਮਾਉਣ ਦੇ ਚੱਕਰ ਤੁਸੀਂ ਆਪਦੀ ਲਾਈਫ, ਹਾਂ, ਲਾਈਫ ਨਾ ਖਰਾਬ ਕਰੋ।
ਹੱਲ ਫੇਰ ਹੀ ਹੋਣਾ। ਹੂੰ ਹੂੰ
ਲਾਈਫ ਲੰਘਦੀ ਜਾ ਰਹੀ ਹੈ, ਰੋਜ਼ ਘਟਦੀ ਜਾ ਰਹੀ ਹੈ।
ਹੂੰ
ਇਹ ਤੁਹਾਨੂੰ ਮਾਣਨ ਖਾਤਰ ਦਿੱਤੀ ਹੈ, ਆਨੰਦ ਲੈਣ ਖਾਤਰ, ਤੇ ਇਹਨੂੰ ਜ਼ਰੂਰ ਮਾਣੋ, ਇਹਨੂੰ ਐਂ ਅਜਾਈ ਨਾ ਕੱਢ ਦਿਓ।
ਠੀਕ ਹੈ।
ਮੇਰੀ ਤਾਂ ਇਹੀ ਬੇਨਤੀ ਹੈ ਸਾਰਿਆਂ ਅੱਗੇ।